ਕਿਆ ਬਾਤ ਨਾਲ ਕਿੰਨੀਆਂ ਨੇ ਬੱਕੀਆਂ
Classification of projects in detail.
ਕੜੀਆਂ ਚੋਂ ਕਰ ਰਹੇ ਹੋ ਵੀਰੇ?
ਹਾਂਜੀ ਵੀਰੇ, ਆ ਦੇਖੋ।
ਗੱਡੀਆਂ ਇਕੱਠੀਆਂ ਕਰਕੇ ਲਾਵਾਂਗੇ, ਕਹਿੰਦੇ ਪੂਰੇ ਸ਼ੌਕੀਨ ਨੇ ਮੁੰਡੇ। ਆ ਗਿਆ ਪ੍ਰੋਫਿਟ ਚ, ਠੀਕ ਆ। ਅਗਰ ਕਿਸੇ ਨੇ। ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋ ਗਈ ਸਵੇਰ, ਠੀਕ ਹੈ ਜੀ, ਸੱਤ ਜਨਵਰੀ ਦਾ ਦਿਨ ਤੇ ਟਾਈਮ ਹੋ ਗਿਆ ਜੀ ਸਾਢੇ ਛੇ। ਉੱਠ ਕੇ ਅੱਜ ਜਾਵਾਂਗੇ ਅਸੀਂ ਕਾਲਜ ਆ, ਤੁਹਾਨੂੰ ਦਿਨ ਦਿਖਾਉਂਦੇ ਆਂਗੇ। ਕਮੈਂਟ ਬੜੇ ਆਏ YouTube ਤੇ ਵੀ ਵਲੌਗ ਪਾਓ, ਵਲੌਗ ਪਾਓ। ਵਲੌਗ ਪਾਉਣ ਦਾ ਜੀ ਤਾਂ ਨਹੀਂ ਕਰ ਰਿਹਾ ਸੀਗਾ, ਪਰ ਵਲੌਗ ਤੁਹਾਡੇ ਕਰਕੇ ਬਣਾ ਰਿਹਾ, ਸਾਰਿਆਂ ਕਰਕੇ। ਤਾਂ ਕਰਕੇ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਕਰ ਦਿਓ ਆਪਣਾ ਵਲੌਗ। ਅੱਜ ਦੇ ਦਿਨ ਦੀ ਆਪਾਂ ਪੂਰੀ ਸ਼ੁਰੂਆਤ ਕਰਾਂਗੇ ਇੱਕ ਨਵੀਂ ਸਵੇਰ ਤੋਂ, ਠੀਕ ਹੈ ਜੀ। ਸਬਸਕ੍ਰਾਈਬ ਕਰ ਦਿਓ, ਹੁਣ ਤੁਹਾਡੇ ਹੱਥਾਂ 'ਚ ਹੈਗਾ ਸਬਸਕ੍ਰਾਈਬ ਕਰਨਾ। ਹਲੇ ਵੀ ਅੱਖਾਂ 'ਚ ਨੀਂਦ ਰੜਕੀ ਜਾਂਦੀ ਹੈ ਕਿ ਕਾਲਜ ਜਾਣ ਦਾ ਜਮਾ ਜੀ ਨਹੀਂ ਕਰ ਰਿਹਾ ਵਾ, ਪ੍ਰੈਕਟੀਕਲ ਦੇਣ ਜਾਣਾ ਪਊਗਾ, ਠੀਕ ਆ। ਹੁਣ ਗੱਡੀ ਸਟਾਰਟ ਕਰਤੀ, ਕੋਲਡ ਸਟਾਰਟ। ਬਸ ਹੁਣ ਦਸ ਪੰਦਰਾਂ ਮਿੰਟ ਕੋਲਡ ਸਟਾਰਟ ਰੱਖ ਕੇ ਆਪਾਂ ਨਹਾਣ ਧੋ ਕੇ ਚੱਲਦੇ ਆਂਗੇ ਜੀ ਕਾਲਜ, ਤਿਆਰ ਬਿਆਰ ਹੋ ਕੇ। ਸਾਰੇ ਆਪਣੇ ਭਾਈ ਲਾਈਕ ਸਬਸਕ੍ਰਾਈਬ ਕਰ ਦਿਓ। ਟਾਈਮ ਹੋਇਆ ਪਿਆ ਮਿੱਤਰੋ ਸਾਢੇ ਛੇ ਦਾ, ਗੱਡੀ ਕਰਤੀ ਕੋਲਡ ਸਟਾਰਟ। ਹੁਣ ਕੱਪੜਾ ਕੁੱਪੜਾ ਮਾਰ ਕੇ ਗੱਡੀ ਤੇ ਚੱਲਦੇ ਆਂਗੇ ਆਪਾਂ ਕਾਲਜ। ਤੁਹਾਨੂੰ ਦਿਖਾਉਂਦੇ ਆਂਗੇ ਗੱਲਬਾਤ ਪੂਰੀ ਅੱਜ ਕਾਲਜ 'ਚ ਕੀ ਕੁਝ ਹੁੰਦੀ ਆ। ਮਿੱਤਰੋ, ਹੋ ਗਏ ਆਪਾਂ ਰੈਡੀ ਸ਼ੈਡੀ, ਚੈੱਕ ਕਰ ਲਓ ਅੱਜ ਦੀ ਆਪਣੀ ਲੁੱਕ। ਚੱਲਦੇ ਆਂਗੇ ਹੁਣ ਕਾਲਜ, ਤੁਹਾਨੂੰ ਜਾ ਕੇ ਹੁਣ ਸਿੱਧਾ ਕਾਲਜ ਮਿਲਦੇ ਆਂਗੇ। ਟਾਈਮ ਹੋ ਗਿਆ ਅੱਠ ਸੱਤ ਨੌ ਨੌ ਅੱਠ ਹੋ ਗਏ। ਤੁਹਾਨੂੰ ਜਾ ਹੁਣ ਜਾ ਕੇ ਸਿੱਧਾ ਕਾਲਜ ਮਿਲਦੇ ਆ। ਆਪਣਾ YouTube channel subscribe ਕਰ ਦਿਓ। ਅੱਜ ਵਾਲਾ ਵਲੌਗ ਬਹੁਤ ਹੀ ਸਿਰਾ ਹੋਊਗਾ ਯਾਰਾਂ ਦੋਸਤਾਂ ਨਾਲ, ਠੀਕ ਹੈ। ਪ੍ਰੈਕਟੀਕਲ ਆ, ਪ੍ਰੈਕਟੀਕਲ ਪਈ ਆ ਉਰੇ, ਤੁਹਾਨੂੰ ਦਿਖਾਉਂਦੇ ਆਂਗੇ ਕਾਲਜ ਜਾ ਕੇ, ਠੀਕ ਹੈ। ਸਿੱਧਾ ਹੁਣ ਚੱਲਦੇ ਆਂਗੇ ਕਾਲਜ। ਮਿੱਤਰੋ, ਪਹੁੰਚ ਗਏ ਖਾਲਸਾ ਕਾਲਜ ਪਟਿਆਲਾ। ਉਹ ਖੜੇ ਨੇ ਆਪਣੇ ਯਾਰ ਵੈਲੀ, ਅੱਗੇ ਮਾਰ ਰਿਹਾ ਲਾਈਟਾਂ ਪੂਰੀਆਂ ਆ, ਮਾਰਦਾ ਜੀ ਲਾਈਟਾਂ ਪੂਰੀਆਂ ਇਹ ਵੀ। ਦੇਖੋ ਜੀ, ਆ ਖੜੇ ਨੇ ਸੱਜਣ ਪਿਆਰੇ। ਗੱਡੀ ਉਰੇ ਕਰਕੇ ਪਾਰਕ, ਤੁਹਾਨੂੰ ਚੱਲ ਲੈ ਕੇ ਚੱਲਦੇ ਆਂਗੇ ਅੰਦਰ, ਠੀਕ ਹੈ ਸੋਹਣਿਓ। ਦੇਖਦੇ ਰਹੋ ਵਲੌਗ ਨੂੰ ਐਂਡ ਤੱਕ। ਗੱਡੀਆਂ ਇਕੱਠੀਆਂ ਕਰਕੇ ਲਾਵਾਂਗੇ, ਕਹਿੰਦੇ ਪੂਰੇ ਸ਼ੌਕੀਨ ਨੇ ਮੁੰਡੇ। ਪੂਰੀ ਰੌਣਕ ਹੈ ਨਹੀਂ ਅੱਜ ਉਰੇ। ਠੀਕ ਹੋ ਜੀ ਤੁਸੀਂ? ਠੀਕ ਹੋ?
ਬਸ ਠੀਕ ਠਾਕ।
ਪ੍ਰੈਕਟੀਕਲਾਂ ਲੈ ਲੀਆਂ? ਓਏ ਆ ਥੋੜੀ ਲੈਣੀ ਸੀ ਪ੍ਰੈਕਟੀਕਲ, ਦੂਈ ਲਾਉਣੀ ਸੀ।
ਦੂਈ ਲਾਣੀ ਸੀ। ਚੱਲ
ਕਹਿ ਸਬਸਕ੍ਰਾਈਬ ਕਰੋ ਵਲੌਗ ਨੂੰ, ਕਹਿ ਕਹਿ ਦੇ ਸਬਸਕ੍ਰਾਈਬ ਕਰੋ ਪਹਿਲਾਂ।
ਦੂਈ ਕਾਹਤੋਂ ਲਾਣੀ ਸੀ? ਕਰ ਦਿਓ ਜੀ ਸਬਸਕ੍ਰਾਈਬ, ਸਬਸਕ੍ਰਾਈਬ ਕਰ ਦਿਓ ਇਹਨਾਂ ਨੂੰ।
ਓਕੇ, ਪੂਰੇ ਸੋਹਣਾ ਲੱਗ ਰਿਹਾ ਐਂਗਲ, ਫਰੇਮ ਐਂਗਲ ਦਿਖਾ ਦਈਏ।
ਉਹ ਆ ਨਹੀਂ ਬਣਾਣੀ ਸੀ।
ਦੇਖ ਕੀ ਬਾਤ ਹੈ।
ਇੱਕ ਸੱਜਣ ਪਿਆਰੇ ਹੋਰ ਮਿਲ ਗਏ। ਆਏ ਹੋਏ ਐਨਕਾਂ, ਤੁਸੀਂ ਤਾਂ ਕੁਛ ਹੋਰ ਹੀ ਲੱਗੀ ਜਾਂਦੇ ਹੋ। ਕਿਆ ਗੁੱਡ ਮਾਰਨਿੰਗ ਹੈ। ਲੋ ਜੀ, ਸਾਰੀ ਟੀਮ ਚੱਲੀ ਪ੍ਰੈਕਟੀਕਲ ਦੇਣ। ਹਾਂਜੀ, ਚੱਲੇ ਅਸੀਂ ਪ੍ਰੈਕਟੀਕਲ ਦੇਣ। ਸਾਰੇ ਕਮੈਂਟ ਕਰਕੇ ਦੱਸੋ ਕਿੱਥੋਂ ਕਿੱਥੋਂ ਆਪਣੇ ਵਲੌਗ ਦੇਖ ਰਹੇ ਹੋਗੇ, ਠੀਕ ਹੈ? ਤੇ ਨਾਲੇ ਕੰਟੈਂਟ ਦੱਸ ਦਿਆ ਕਰੋ ਕੀ ਪਾਈਏ ਵਲੌਗ 'ਚ, ਕਿਉਂਕਿ ਸਾਨੂੰ ਪਤਾ ਨਹੀਂ ਲੱਗਦਾ ਕੀ ਪਾਈਏ ਡੇਲੀ। ਤੁਸੀਂ ਕੀ ਦੇਖਣਾ ਪਸੰਦ ਕਰਦੇ ਹੋ? ਕਹਿੰਦਾ ਕਿਹੜੀ ਗੱਲ ਸੁਣੋਗੇ? ਨੋਟੀ ਹੋ ਬ్రో ਤੁਸੀਂ, ਹੈਂ ਓਏ। ਤੁਹਾਨੂੰ ਅੱਜ ਪੂਰਾ ਡੇ ਦਿਖਾਵਾਂਗੇ ਸ਼ੁਰੂ ਤੋਂ ਲੈ ਕੇ ਤੇ ਐਂਡ ਤੱਕ। ਕਮੈਂਟ ਕਰਕੇ ਦੱਸੋ ਵੀ ਕਿਵੇਂ ਦੇ ਲੱਗਦੇ ਨੇ। ਪ੍ਰੈਕਟੀਕਲ ਦੇਣ ਬੈਠ ਗਏ ਹੁਣ ਸਾਰੇ, ਫੋਨਾਂ ਫੋਨਾਂ ਤੋਂ ਦੇਖ ਕੇ ਕਰਨਗੇ ਤੇ ਪ੍ਰੈਕਟੀਕਲ ਦਿੰਨੇ ਆ।
ਆਹੀ ਦੰਦੀ ਚ ਵੇਚ ਦੇਣਗੇ ਬਾਹਰ। ਆਹੀ ਦੰਦੀ ਚ ਵੇਚ ਦੇਣੀ ਇਹਨਾਂ ਨੇ।
ਜ਼ਮਾਨਾ ਡਿਜੀਟਲ ਹੋਇਆ ਤੇ ਚੀਟਿੰਗ ਦੇਖੋ।
ਤੇ ਸੀਰੀ, discuss the introduction and classification of projects in detail.
ਕੜੀਆਂ ਚੋਂ ਕਰ ਰਹੇ ਹੋ ਵੀਰੇ?
ਹਾਂਜੀ ਵੀਰੇ, ਆ ਦੇਖੋ।
ਇੱਧਰ ਹੀ ਆ। ਪ੍ਰੈਕਟੀਕਲ ਦੇ ਆਏ ਮਿੱਤਰੋ ਹੁਣ ਅਸੀਂ। ਹਲੇ ਪ੍ਰੈਕਟੀਕਲ ਦੇਣਾ ਰਹਿ ਗਿਆ, ਹਲੇ ਟੀਚਰ ਆਉਣਗੇ। ਕਹਿੰਦੇ ਸਾਢੇ ਗਿਆਰਾਂ ਵਜੇ ਆ, ਹਲੇ ਦਸ ਸਾਢੇ ਦਸ ਹੋਏ ਨੇਗੇ। ਸਾਢੇ ਗਿਆਰਾਂ ਵਜੇ ਕਹਿੰਦੇ ਪ੍ਰੈਕਟੀਕਲ ਲਵਾਂਗੇ ਤੁਹਾਡਾ।
ਫੀਸ ਭਰੇ ਆਈਏ।
ਫੀਸ ਵਾਲਾ ਕਾਊਂਟਰ ਬੰਦ ਹੈਗਾ ਬ్రో।
ਦੇਖਾਂ ਮੈਂ।
ਤੇ ਤੁਸੀਂ ਮੌਸਮ ਚੈੱਕ ਕਰੋ ਜੀ, ਕੋਰਾ ਹੀ ਕੋਰਾ ਹੋਇਆ ਪਿਆ ਹੈਗਾ। ਬਾਕੀ ਹੁਣ ਅਸੀਂ ਰੀਲਾਂ ਰੂਲਾਂ ਬਣਾ ਕੇ ਮਿਲਦੇ ਆਂਗੇ ਤੁਹਾਨੂੰ। ਅੱਜ ਦਾ ਦਿਨ ਦੀ ਸ਼ੁਰੂਆਤ ਕਰਤੀ ਪੂਰੀ ਵਧੀਆ ਤਰੀਕੇ ਨਾਲ, ਠੀਕ ਹੈ।
ਫੀਸ ਕਹਿੰਦੇ ਵੀ ਬਾਰਾਂ ਤਰੀਕ ਤੋਂ ਬਾਅਦ।
ਤੁਹਾਨੂੰ ਉੱਪਰ ਕਾਲਜ ਦਾ ਵਿਊ ਦਿਖਾਉਂਦੇ ਆਂਗੇ। ਦੇਖੋ ਵਿਊ, ਦੇਖੋ ਉੱਪਰ ਵਾਲਾ ਵਿਊ ਚੈੱਕ ਕਰੋ ਤੁਸੀਂ ਕਾਲਜ ਦਾ, ਜਮਾ ਖਾਲੀ ਪਿਆ।
ਉਹ ਤੋਂ ਬਾਅਦ ਚਾਚੇ ਨੇ ਦਵਾਈਆਂ ਮਾਰ।
ਹਾਂਜੀ, ਜਿੰਨਾ ਜਿੰਨਾ ਦਾ ਖਾਲਸਾ ਚ ਆਖਰੀ ਈਅਰ ਹੈਗਾ, ਸਾਰੇ ਆ ਠੰਡ ਨੂੰ ਮਿਸ ਕਰੋਗੇ। ਆਖਰੀ ਠੰਡ ਹੈਗੀ ਏ। ਟੈਗ ਕਰ ਦੋ ਆਪਦੇ ਸਾਰੇ ਯਾਰਾਂ ਦੋਸਤਾਂ ਨੂੰ। ਬਣਾਉਣ ਵਾਸਤੇ ਬੈਂਚ ਸਾਫ਼ ਕਰ ਰਹੇ ਆਂਗੇ ਉਰੇ, ਕਹਿੰਦੀ ਸ਼ੂਟ ਕਰਾਂਗੇ ਉਰੋਂ। ਸਭ ਪਤਾ ਤਾਂ ਉਰੋਂ ਕੁਛ ਨਹੀਂ ਹੁੰਦਾ, ਕੱਟ ਕਰਦੀ ਸੀ। ਲੈ ਉਰੋਂ ਸਟਾਰਟ ਕਰ ਦੇ। ਕਹਿੰਦੇ ਫੀਸ ਭਰਨ ਆਏ ਨੇ ਮੁੰਡੇ। ਛੀਸ਼ੀ ਕਰਕੇ ਕਿਵੇਂ ਬੁਲਾਨਾ ਓਏ? ਕਹਿੰਦੇ ਫੀਸ ਭਰਨ ਆਏ ਨੇ ਮੁੰਡੇ। ਮਿੱਤਰੋ, ਸਾਰਾ ਕਾਲਜ ਖਾਲੀ ਪਿਆ ਅੱਜ ਤਾਂ, ਜੀ ਨਹੀਂ ਲੱਗ ਰਿਹਾ ਕਾਲਜ 'ਚ। ਜਾ ਕੇ ਹੁਣ ਖਾਂਦੇ ਆ ਕਿ ਚਾਹ ਪੀਂਦੇ ਆ, ਨਾਲੇ ਫਰੈਂਚ ਫਰਾਈਜ਼ ਖਾਂਦੇ ਆ। ਤੁਹਾਨੂੰ ਦਿਖਾਉਂਦੇ ਆ ਅੱਗੇ ਦਾ ਵਲੌਗ। ਅੱਜ ਦਾ ਪੂਰਾ ਕਾਲਜ ਸੁੰਨਾ ਪਿਆ, ਨਹੀਂ ਤਾਂ ਪੂਰੀਆਂ ਰੌਣਕਾਂ ਲੱਗੀਆਂ ਰਹਿੰਦੀਆਂ ਸੀ ਉਰੇ। ਅੰਕਲ ਜੀ, ਤਲ ਦੋ ਇਹਨੂੰ, ਬਣਾ ਦੋ, ਕਰਾਰੇ ਜਿਹੇ ਬਣਾ ਦੋ ਜੀ। ਪਕੌੜੇ ਕਿਹੜੇ ਭੰਗ ਵਾਲੇ ਨੇ ਜੀ? ਕਿਹੜੇ ਨੇ ਇਹ? ਓਕੇ, ਪਰ ਆਹ ਜ਼ਿਆਦਾ ਸਵਾਦ ਲੱਗਦੇ ਨੇ।
ਮੈਂ ਕਹਿੰਦਾ ਪਕੌੜੇ ਠੀਕ ਨੇ, ਅੱਜ ਪਕੌੜੇ ਖਾਣੇ।
ਪਕੌੜੇ ਖਾਣੇ ਨੇ?
ਪਕੌੜੇ ਖਾਣੇ।
ਵਿਆਹ ਚ ਆਇਆ ਉਰੇ ਪਕੌੜੇ ਖਾਣ ਨੂੰ। ਤੁਹਾਨੂੰ ਆਹੀ ਸਪਾਂਸਰ ਹੋਏ ਨੇ। ਹਲਕੇ ਹਲਕਿਆਂ ਹਲਕਿਆਂ ਵਾਂਗੂ ਕਰਨਾ, ਹਲਕੇ ਵਾਂਗੂ ਕਰਨਾ ਹੈ।
ਉਹ ਹੋ ਗਿਆ ਪ੍ਰੈਕਟੀਕਲ, ਖਾ ਲਿਆ। ਓਏ ਆ ਨਾ ਪਾਦੀ, ਆ ਨਾ ਪਾਦੀ।
ਕੌਣਾ ਬਾਦੀਆਂ ਤਾਂ ਪੈਣਗੇ ਹੁਣ ਸਾਰੇ ਵਲੌਗ ਚ ਪੈਣਗੇ। ਹਲਕਿਆਂ ਵਾਂਗ ਹਲਕਿਆਂ ਵਾਂਗੂ ਖਾ ਰਿਹਾ ਮਿੱਤਰੋ, ਦੇਖੋ ਥੱਲੇ ਡਿੱਗਾ ਹੋਇਆ ਖਾ ਗਿਆ।
ਹੋ ਗਿਆ ਪ੍ਰੈਕਟੀਕਲ, ਉਹ ਬਾਹਰ ਆ ਗਈ।
ਸਾਰੇ ਕਮੈਂਟ ਕਰਕੇ ਦੱਸੋ ਡਿੱਗਾ ਹੀ ਨਾ। ਆ ਚੋਬਰ ਨੇ ਦਾ ਖਾਣ ਪੀਣ ਵਾਲੇ ਘਰ ਨੇ, ਕੋਈ ਫਰਕ ਨਹੀਂ ਪੈਂਦਾ।
ਇੱਕ ਹੋਰ ਚੋਬਰ ਆ ਗਿਆ, ਇਹਨੂੰ ਵੀ ਲੈ ਲੈ ਵਲੋਗ ਚ।
ਕੀ ਹਾਲ ਨੇ ਜੀ, ਠੀਕ ਹੋ?
ਵਧੀਆ ਵੀਰੇ, ਵਧੀਆ ਜੀ। ਤੇ ਉਹਦੀਆਂ ਲਾਈਟਾਂ ਦਾ ਬੰਦ ਕਰ।
ਮਾਲ ਪੱਤਾ ਛੱਕ ਕੇ ਰੈਡੀ ਹੋ ਜਾਓ, ਪੂਰੇ ਪ੍ਰੈਕਟੀਕਲ ਦੇਣ ਜਾਣਾ।
ਠੀਕ ਹੈ ਜੀ, ਹਲਕਾ ਵਾਂਗੂ ਨਹੀਂ ਚੱਕਣਾ ਹੈਗਾ ਹੁਣ, ਪਿਆਰ ਨਾਲ ਚੱਕਣਾ।
ਠੀਕ ਹੈ ਜੀ, ਠੀਕ।
ਡਿੱਗਾ ਹੋਇਆ ਵੀ ਖਾ ਗਿਆ ਉਰੇ, ਕੋਟ ਪੈਂਟ ਨਹੀਂ ਲੈ ਕੇ ਆਉਣਾ ਉਹ।
ਕੋਟ ਪੈਂਟ ਲੈ ਕੇ ਆਵਾਂਗੇ ਵਿੱਚ, ਲਿਆਵਾਂਗੇ।
ਤੁਸੀਂ ਵੀ ਕਰੋ ਇੰਜੋਏ ਪਕੌੜੇ। ਪ੍ਰੈਕਟੀਕਲ ਦੇ ਆਏ ਜੀ, ਹੁਣ ਚੱਲੇ ਆਂਗੇ ਅਸੀਂ ਗੇੜੀ ਸ਼ੇੜੀ ਲਾਉਣ। ਆਹ ਪਤੰਦਰ ਲਾਈਟਾਂ ਛੱਡ ਚੱਲਦੀਆਂ ਹੀ ਛੱਡ ਗਿਆ ਹੈਂ ਓਏ, ਬੈਟਰੀ ਡਾਊਨ ਕਰ ਲਈ ਹੋਣੀ ਤੈਨੇ ਇਹਦੀ।
ਤੁਹਾਡਾ ਭਲਾ ਹੋ ਜੇ ਓਏ।
ਓ ਹੋ ਹੋ, ਤੁਸੀਂ ਵੀ ਆ ਗਏ ਪਿੱਛੇ ਮੋਟੀ। ਦੇਖ ਓਏ, ਲਾਈਟਾਂ ਚੱਲਦੀਆਂ ਛੱਡਦੀਆਂ, ਦੇਖੀ ਕਰਕੇ ਸਟਾਰਟ।
ਪਾਰਕਿੰਗ ਲਾਈਟਾਂ
ਦੇਖੋ ਜੀ, ਤੁਹਾਨੂੰ ਦਿਖਾਉਂਦੇ ਸਟਾਰਟ ਹੁੰਦੀ ਹੈ ਕਿ ਨਾ।
ਐ ਦਾ ਛੋਟਾ ਪੂਰਾ।
ਉਹ ਕਿਆ ਬਾਤ ਹੈ, ਝੋਟਾ ਗੱਡੀ ਹੈ।
ਉਹ ਪਤੰਦਰ ਸਾਰੇ ਰੋਡ 'ਚ ਹੀ ਜਾਮ ਲਾ ਕੇ ਖੜ ਗਿਆ। ਕਿੱਥੇ ਚਲਾਉਣੀਆਂ ਆਉਂਦੀਆਂ ਨੇ ਗੱਡੀਆਂ। ਲੋ ਜੀ, ਇਹ ਤਾਂ ਸਾਰੇ ਕਾਲਜ ਸਾਹਮਣੇ ਜਾਮ ਲਾ ਕੇ ਖੜ ਗਿਆ।
ਮਿੱਤਰੋ, ਉਰੇ ਮੁੰਡੇ ਪੂਰੇ ਗੇੜੀ ਸ਼ੇੜੀ ਲਾਉਂਦੇ ਨੇ ਕਿ ਖਾਲਸਾ ਕਾਲਜ ਪਟਿਆਲਾ ਸਾਹਮਣੇ। ਇਹ ਮੁੰਡਿਆਂ ਦਾ ਗੇੜੀ ਰੂਟ ਲਾ ਲਓ ਚਾਹੇ ਤੁਸੀਂ, ਚਾਹੇ ਕਾਲਜ ਲਾ ਲਓ, ਪਰ ਉਰੇ ਆਹੀ ਜਵਾਨੀ ਇੱਥੇ ਹੀ ਰਹਿ ਜੂਗੀ ਬਸ, ਤਿੰਨ ਚਾਰ ਸਾਲ ਹੀ ਨੇ। ਬਾਕੀ ਆਹੀ ਠੰਡ ਦੇ ਆਖਰੀ ਦਿਨ ਨੇ। ਆ ਖੜੀਆਂ ਨੇ ਝੋਟੀਆਂ ਆਪਣੀਆਂ, ਸੋਹਣੀਆਂ ਲੱਗਦੀਆਂ ਨੇ ਉਹ ਤਾਂ, ਨਜ਼ਰ ਨਾ ਲੱਗੇ। ਇੱਕ ਚਿੱਟੀ ਰੱਖੀ, ਇੱਕ ਰੱਖੀ ਕਾਲੀ। ਉਹ ਕਿਆ ਬਾਤ, ਇਹ ਚੈੱਕ ਕਰੋ ਜੀ, ਮਿਊਜ਼ਿਕ ਸਿਸਟਮ। ਬਾਕੀ ਮੁੱਲ ਤਾਂ ਇਹਦਾ। ਉਹ ਚਲੋ ਜੀ, ਚਲੋ ਅੱਗੇ ਅੱਗੇ। ਬਣ ਰਿਹਾ ਜੀ ਪੂਰਾ ਮਾਹੌਲ। ਹੁਣ ਵੀਡੀਓ ਸ਼ੂਟ ਕਰ ਦਿਆਂਗੇ ਕਾਲਜ ਦੇ ਗੇਟ ਅੱਗੇ, ਤੁਹਾਨੂੰ ਦਿਖਾਉਂਦੇ ਹੈਗੇ ਆਪਾਂ ਪੂਰਾ ਸੀਨ। ਓਕੇ ਦੀ ਰਿਪੋਰਟ ਗੋਗਲਸ ਲਾ ਲਈਏ। ਹੋਰ ਵੀ ਆ ਰਿਹਾ ਸਵਾਦ, ਵਧੀਆ ਨਜ਼ਾਰੇ ਆ ਰਹੇ ਨੇ।
ਚੜ੍ਹਦੀ ਜਵਾਨੀ ਦੇ ਦਿਨ ਤੇ ਉੱਪਰੋਂ ਥੱਲੇ ਗੱਡੀਆਂ, ਉੱਪਰੋਂ ਖਾਲਸਾ ਕਾਲਜ ਪਟਿਆਲਾ। ਕਿਆ ਬਾਤ ਹੈ, ਵਿਊ ਵੀ ਬਹੁਤ ਸੋਹਣਾ ਆ ਰਿਹਾ।
ਬਲੌਗ ਕਿਤੇ ਬਣਾ ਰਿਹਾ।
ਹਾਂਜੀ ਮਿੱਤਰੋ, ਅਗਰ ਕਿਸੇ ਨੇ ਟ੍ਰੇਡਿੰਗ ਕਰਨੀ ਹੋਵੇ ਫੋਰੈਕਸ ਦੇ ਵਿੱਚ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋਗੇ। ਫੋਰੈਕਸ ਮਾਰਕੀਟ ਜਾਂ ਇੰਡੀਅਨ ਮਾਰਕੀਟ, ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਇੰਡੀਆ ਬੈਠੇ ਹੀ ਡਾਲਰ ਕਮਾਓਗੇ। ਕਿਉਂ, ਕਿੰਨੇ ਕਮਾ ਲਏ ਤੂੰ ਓਏ?
ਯਾ ਬ్రో ਯਾ, ਆਪਾਂ ਕਮਾ ਲਏ ਸੱਠ ਡਾਲਰ। ਚਾਲੀ।
ਤੇ ਆਪਣਾ ਹਲੇ ਲਾਸ ਚੱਲ ਰਿਹਾ ਇੱਧਰ, ਜਿਵੇਂ ਹੀ ਪ੍ਰੋਫਿਟ ਜਾਂਦਾ ਤੁਹਾਨੂੰ ਦਿਖਾਉਂਦੇ ਆਗੇ। ਠੀਕ ਆ, ਪੰਦਰਾਂ ਡਾਲਰ ਦਾ ਪ੍ਰੋਫਿਟ ਬਿਲਕੁਲ ਥੋੜਾ ਜਿਹਾ ਆ ਗਿਆ ਪ੍ਰੋਫਿਟ 'ਚ। ਠੀਕ ਆ, ਅਗਰ ਕਿਸੇ ਨੇ ਟ੍ਰੇਡਿੰਗ ਕਰਨੀ ਹੋ ਤੁਸੀਂ ਕਰ ਸਕਦੇ ਹੋ। ਬਾਕੀ ਪੂਰਾ ਸਵਾਦ ਲੈ ਰਹੇ ਆਂਗੇ, ਨਜ਼ਾਰਾ।
ਪੂਰੇ ਜ਼ਿੰਦਗੀ ਦੇ ਨਜ਼ਾਰੇ।
ਠੀਕ ਆ, ਟ੍ਰੇਡਿੰਗ ਕਰਨੀ ਆ ਤਾਂ ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋ। ਕਲਾਸ ਦਾ ਤੁਹਾਨੂੰ ਪੇਡ ਕੋਰਸ ਦੱਸ ਦਾਂਗੇ। ਓਕੇ ਡਨ। ਬਾਕੀ ਹਲੇ ਵੇਟ ਕਰ ਦਿਆਂਗੇ, ਪ੍ਰੋਫਿਟ 'ਚ ਜਾ ਰਿਹਾ ਹੌਲੀ ਹੌਲੀ।
ਮਿਲਦੇ ਆ ਤੁਹਾਨੂੰ ਅਗਲੀ ਕਲਿੱਪ ਦੇ ਵਿੱਚ, ਕਿੰਨਾ ਪ੍ਰੋਫਿਟ ਕਰਦੇ ਆ ਕਿੰਨਾ ਨਾ। ਸਿਰਫ ਇਹਦੇ ਵਿੱਚ ਚਾਰ ਸੌ ਪੰਜ ਸੌ ਰੁਪਇਆ ਲਗਾਇਆ ਹੋਇਆ ਤੇ ਹਲੇ ਡੇਢ ਦੋ ਸੌ ਰੁਪਇਆ ਮਿਲ ਵੀ ਰਿਹਾ ਆਪਾਂ ਨੂੰ ਇਹਦੇ ਵਿੱਚ। ਇੱਕ ਡਾਲਰ ਇੰਡੀਆ ਬੈਠੇ ਡਾਲਰ ਕਮਾ ਰਿਹਾ, ਮੇਨ ਗੱਲ ਤਾਂ ਇਹ ਆ।
ਹਾਂ ਹਾਂ
ਜਿਹੜੇ ਇੰਡੀਆ ਬੈਠੇ ਡਾਲਰ ਕਮਾ ਰਹੇ ਨੇਗੇ ਉਹ ਕਮੈਂਟ ਕਰ ਦਿਓ। ਜਿਹੜੇ ਫੋਰੈਕਸ ਕਰਦੇ ਨੇ, ਜਿਨ੍ਹਾਂ ਨੇ ਕਰਨੀ ਹੈ, ਤੁਸੀਂ ਕਮੈਂਟ ਕਰ ਸਕਦੇ ਹੋ ਮੈਨੂੰ ਤੇ ਤੁਹਾਨੂੰ ਮੈਂ ਨੰਬਰ ਸ਼ੇਅਰ ਕਰ ਦੂੰਗਾ, ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋਗੇ, ਠੀਕ ਹੈ। ਕਮੈਂਟਾਂ ਦੇ ਵਿੱਚ ਤੁਹਾਨੂੰ ਮੈਂ ਦੱਸ ਦਾਂਗਾ ਆਪਦਾ ਨੰਬਰ, ਜਿਹਨੇ ਸਿੱਖਣਾ ਹੋਵੇ। ਸਿਰਫ ਉਹੀ ਕਰਿਓ ਕਮੈਂਟ ਜਿਹਨੇ ਸਿੱਖਣਾਗਾ proper.
ਹਵਾ ਹਵਾ
Only paid course, only paid, ਕੋਈ ਫ੍ਰੀ ਵਾਲਾ ਨਾ ਆਇਓ ਭਾਈ ਬਣ ਕੇ। ਇਹ ਸਾਰੀਆਂ ਚੀਜ਼ਾਂ ਵੀ ਇਹਨਾਂ ਤੋਂ ਹੀ ਆਈਆਂ ਨੇ ਜੀ, ਆ ਗੱਡੀ, ਘੋੜਾ, ਫੋਨ, ਤਾਂ ਤੁਸੀਂ ਵੀ ਸਿੱਖ ਸਕਦੇ ਹੋਗੇ।
ਹਵਾ ਭਰਨੀ ਉਹਨੇ, ਹਵਾ ਹਵਾ।
ਬਹੁਤ ਸੋਹਣਾ ਟ੍ਰੇਡ ਕਰ ਰਹੇ ਹਾਂਗੇ। ਬਾਕੀ ਮਿਲਦੇ ਆਂਗੇ ਤੁਹਾਨੂੰ ਨੈਕਸਟ ਦੇ ਵਿੱਚ, ਬਾਏ ਬਾਏ। ਬਾਈਪੀਐਸ ਗੇੜੀ ਸ਼ੇੜੀ ਲਾ ਰਿਹਾ ਮਿੱਤਰੋ, ਦੇਖੋ ਪੂਰਾ ਸਵਾਦ ਆ ਰਿਹਾ। ਔਰ ਇਹ ਮੂੰਗਫਲੀਆਂ ਮਾਫਲੀਆਂ ਲੱਗੀਆਂ ਹੋਈਆਂ ਨੇ, ਕਿਸੇ ਨੇ ਲੈਣੀਆਂ ਨੇ ਤਾਂ ਲੈ ਸਕਦੇ ਹੋ। ਇਹ ਨਵਾਂ ਖੁੱਲ ਗਿਆ ਹੋਏ ਕੁਛ, ਵਿਊ ਪੁਆਇੰਟ ਕੈਫੇ ਖੁੱਲ ਗਿਆ ਨਵਾਂ।
ਹੋਰ ਕੈਫੇ ਆ, ਕੈਫੇ ਆ, ਕੈਫੇ।
ਹੁਣ ਖਾਵਾਂਗੇ ਪੀਵਾਂਗੇ ਥੋੜਾ ਬਹੁਤਾ ਕੁਛ, ਫਿਰ ਜਾਵਾਂਗੇ ਕਲਾਸ ਕਲੂਸ ਪੜਨ ਪੁੜਨ, ਦੋ ਅੱਖਰ ਪੜ ਲਾਂਗੇ, ਠੀਕ ਹੈ ਜੀ।
ਦੋ ਅੱਖਰ ਪੜ੍ਹ ਵੀ ਲਈਏ ਜੀ।
ਤੇ ਤੁਹਾਨੂੰ ਮਿਲਦੇ ਆਂਗੇ ਅੱਗੇ ਜਾ ਕੇ ਖਾਣਾ ਪੀਣੇ। ਆਹ ਖੜੇ ਨੇ ਮਲੰਗ, ਓਏ ਆਹ ਖੜੇ ਨੇ, ਲੈ ਫੋਟੋਆਂ ਖਿਚਾਉਣ ਲੱਗ ਰਹੇ ਨੇ। ਪਿੱਛੇ ਗੱਡੀ ਆ ਰਹੀ ਹੈ ਯਾਰ, ਗੱਡੀ ਆ ਰਹੀ ਹੈ ਪਿੱਛੇ।
ਓ ਫੋਟੋ ਮਾਸਟਰ ਕਿੱਥੇ ਆ?
ਆਹ ਖੜੇ ਨੇ ਜੀ ਮਲੰਗ ਖੜੇ ਨੇ। ਸੋ ਬੀ ਕੇਅਰਫੁਲ ਹੋ ਕੇ ਚੱਲਿਆ ਕਰੋ ਰੇ, ਸਾਰੇ ਆਈ ਨੇਗੇ। ਆਏ ਹਾਏ, ਉਰੇ ਕਰਦੇ ਜੀ ਫੋਟੋ ਸ਼ੂਟ ਮਿੱਤਰੋ ਅਸੀਂ। ਸਾਡਾ ਇੰਸਟਾਗ੍ਰਾਮ ਤੁਹਾਨੂੰ ਸ਼ੋਅ ਹੋ ਰਿਹਾ ਹੋਣਾ, ਉਰੇ ਜਾ ਕੇ ਸਾਨੂੰ ਫੋਲੋ ਕਰ ਲਓ। ਸਨੈਪਚੈਟ ਸ਼ੋਅ ਹੋ ਰਹੀ, ਸਨੈਪਚੈਟ ਫੋਲੋ ਕਰ ਲਓ। ਬਾਕੀ ਮਿੱਤਰੋ ਆਹੀ ਦਿਨ ਨੇ ਕਿ ਹੱਸਣ ਖੇਡਣ ਦੇ, ਫਿਰ ਪੜਨ ਲੱਗ ਜਾਣਾ, ਨੌਕਰੀਆਂ ਤੇ ਲੱਗ ਜਾਣਾ, ਜਿਹਦੇ ਨਾਲ ਫਿਰ ਤੁਹਾਨੂੰ ਸਾਰੇ ਬਿਜ਼ੀ ਹੋ ਜਾਣਗੇ, ਤੁਸੀਂ ਵੀ ਬਿਜ਼ੀ ਹੋ ਜਾਓਗੇ। ਬਾਕੀ ਸਬਸਕ੍ਰਾਈਬ ਕਰਕੇ ਰੱਖੋ YouTube channel, ਹੋਰ ਨਵੇਂ ਨਵੇਂ ਵਲੌਗ ਆਉਣਗੇ। ਬਹੁਤ ਡਿਮਾਂਡ ਆ ਰਹੀ ਸੀ ਵਲੌਗਸ ਦੀ, ਵਲੌਗਸ ਦੀ ਬਹੁਤ ਡਿਮਾਂਡ ਆ ਰਹੀ ਸੀ, ਇਸ ਕਰਕੇ ਵਲੌਗ ਬਣਾ ਰਿਹਾ ਸੀ, ਤਾਂ ਕਰਕੇ ਤੁਸੀਂ ਸਾਡਾ ਚੈਨਲ ਦੇਖਿਆ ਕਰੋ।
ਉੱਥੇ ਦੇਖੋ ਫੋਟੋ, ਉਰੇ ਫੋਟੋ ਖਿੱਚ, ਫੋਟੋ ਖਿੱਚਣਾ ਆਇਆ, ਫੋਟੋ ਖਿੱਚ ਨਹੀਂ ਸਕਦੇ।
ਇਹ ਉਹ ਹੋਰ ਕੁਝ ਕਹਦੇ ਕਰੋ। ਫੋਟੋ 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 ਨਹੀਂ ਖਿੱਚ ਸਕਦੇ ਕਿਤੇ, ਫੋਟੋ ਨਹੀਂ ਖਿੱਚ ਸਕਦੇ ਕਿੱਥੇ ਲਿਖਿਆ, ਪਰ ਅਸੀਂ ਤਾਂ ਖਿੱਚਾਂਗੇ, ਪਰ ਅਸੀਂ ਤਾਂ ਖਿੱਚਾਂਗੇ ਬ్రో।
ਉਹ ਦੇਖੋ, ਉਹ ਪੜੋ ਤੁਸੀਂ। ਅੱਛਾ ਖਿੱਚਾਂਗੇ ਬਾਈ ਜੀ ਨੂੰ, ਆ ਬਾਈ ਜੀ ਨੂੰ।
ਟਾਇਰ ਪੈਰਾਂ ਥੱਲੇ ਮਿੱਟੀ ਚੱਕ ਦੇ। ਇਹ ਇਹਦੇ ਜੀ ਦਾੜੀ ਨਹੀਂ ਆਈ ਹੈਗੀ। ਇਹ ਕਿੰਨੀ ਉਮਰ ਹੋ ਗਈ ਤੇਰੀ ਓਏ?
ਵੀਹ ਸਾਲ।
ਦਾੜੀ ਕਾਹਤੋਂ ਨਹੀਂ ਆਈ?
ਆਹ ਦੇਖ ਯਾਰ ਰੱਖੀ ਹੈ।
ਇੰਨੀ ਕੁ ਦਾੜੀ ਤਾਂ
ਅਹ ਮੈਨੂੰ ਬਾਈ ਵਧੀਆ ਫਿਰ ਆ ਜਾਂਦਾ।
ਇੰਨੀ ਕੁ ਦਾੜੀ ਤਾਂ ਕੁੜੀਆਂ ਦੇ ਆ ਜਾਂਦੀ ਐ।
ਮੈਨੂੰ ਭਾਜੀ ਐਨਸੀਸੀ ਕਰਕੇ ਘਟਾਣੀ
ਮੁੰਡੇ ਕਮੈਂਟ ਕਰੋ ਵੀ ਇੰਨੀ ਦਾੜੀ ਕੁੜੀਆਂ ਦੇ ਹੁੰਦੀ ਹੁੰਦੀ ਹੈ ਕਿ ਨਾ। ਸਾਡਾ ਤੇਰੀ ਫੋਟੋ ਖਿੱਚ ਦਾਂਗਾ ਯਾ। ਓਏ ਹੋਏ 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 ਓਏ ਹੋਏ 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 ਹੋਏ,
ਬਾਈ, ਬਾਈ ਜੀ ਦੀ ਫੋਟੋ ਖਿੱਚੋ। ਓ ਚੱਕੋ ਜੀ।
ਚੱਕੋ ਜੀ ਝੋਟਾ, ਕਹਿੰਦੇ ਝੋਟਾ ਬਲਿਆ ਹੋਇਆ ਹੈ। ਛਾਤੀ ਚੌੜੀ ਕਰਕੇ ਦਿਖਾ। ਜਿੰਮ ਜਾਨਾ?
ਹਾਂ, ਸਾਢੇ ਸੱਤ ਸ਼ਾਮ ਨੂੰ।
ਜਿੰਮ ਕਿੰਨੇ ਵਜੇ ਜਾਨਾ? ਸਵੇਰੇ? ਡੋਲਾ ਦਿਖਾ।
ਆਈ ਨੀ
ਇੱਧਰਲਾ ਇੱਧਰਲਾ ਇੱਧਰਲਾ, ਦੋਨੇ ਘਰ ਐਵੇਂ। ਢਿੱਡ ਤਾਂ ਤੇਰਾ ਐ ਯਾਰ ਬਾਰੇ ਜਿਵੇਂ ਪ੍ਰੈਗਨੈਂਟ ਹੋਵੇ। ਆਹ ਦੇਖੋ ਜੀ ਸੱਜਣ ਪਿਆਰੇ, ਇੱਕ ਆ ਗਏ, ਆ ਗਏ ਮਲੰਗ।
ਕੀ ਕਰੇਂਗੀ ਅੱਖ ਲੜ ਲੈਣ।
ਠੀਕ ਹੈ,
ਜਮਾ ਓਕੇ।
ਫੋਟੋਆਂ ਖਿੱਚੇ ਯਾਰ ਜੀ ਹੈ ਗੱਬਰਾ।
ਫੋਟੋ ਖਿੱਚ ਕੇ ਆਇਆ ਬ్రో। ਮਾਈ ਗॉड, ਕਹਿੰਦੀ ਮੈਂ ਵੀ ਸਰਦੀ ਮੇਂ ਹੀ ਜੈਕਟ ਲੂੰਗਾ ਹੈ,
ਤੁਸੀਂ ਕੌਣ ਆ? ਮੈਂ ਕਿਹਾ
ਹਾਂ ਹਾਂ।
ਤੁਮ ਵੀ ਲੈ ਲੋ।
ਹੋਰ ਦੀ
ਬਾਕੀ ਇਹਦੇ ਬਈ ਐਂ ਦੱਸੋ, ਇਹਦੇ ਦਾੜੀ ਦੱਸ ਕਿੰਨੀ ਕੁ ਕਿੰਨੀ ਘੈਂਟ ਆਈ ਹੋਈ ਆ। ਸੌ ਰੁਪਇਆ ਲਾਉਂਦਾ ਦਾੜੀ ਕਟਾਉਣ ਦਾ,
ਇਹ ਕਿਹਾ ਬਈ ਕੱਟ ਬਹੁਤ ਸੋਹਣਾ ਪਾਇਆ।
ਕੱਟ ਬਹੁਤ ਸੋਹਣਾ ਬਣਦਾ ਹੈਗਾ। ਜੱਚ ਨਾ ਖੜੇ ਹੋ ਯਾਰ ਤੁਸੀਂ।
ਆਈ ਆ ਫਿਰ ਤੂੰ ਹੀ ਨਹੀਂ ਜੱਜ ਰਿਹਾ ਇਕੱਲਾ ਤਾਂ ਤੈਨੂੰ ਵੀਡੀਓ ਬਣਾਉਣ ਤੇ ਲਾਇਆ।
ਆਈ ਆ ਬਈ,
ਚਲੋ ਜੀ, ਵਧੀਆ ਵਧੀਆ। ਹੋਰ ਦੱਸੋ ਕੋਈ ਗੱਲਬਾਤ ਸੁਣਾਓ। ਅੱਜ ਬਲੌਗ ਚੱਲਦਾ ਹੀ ਰਹੂਗਾ, ਚੱਲਦਾ ਹੀ ਰਹੂਗਾ ਅੱਜ ਬਲੌਗ।
ਚੱਲਦਾ ਹੀ ਰਹੂਗਾ।
ਤੂੰ ਪ੍ਰੈਕਟੀਕਲ ਤਾਂ ਬਹੁਤ ਸੋਹਣਾ ਹੋਇਆ।
ਪਹਿਲਾਂ ਪ੍ਰੈਕਟੀਕਲ ਦੱਸੋ ਕਿਵੇਂ ਹੋਇਆ? ਬਾ ਫੇਰ ਏਦੂ ਵਧੀਆ ਗੱਲਬਾਤ ਕੋਈ ਹੈ ਨਹੀਂ।
ਪੋਰਤੀ।
ਹੋਰ ਤੇ
ਇਹ ਤਾਂ ਕੱਟਿਆ ਜਾਊਗਾ ਸੀਨ।
ਨਾ ਨਾ ਕੱਟਣਾ ਕੁਛ ਨਹੀਂ।
ਨਹੀਂ ਕੱਟਦਾ ਨਹੀਂ ਬਾਈ, ਆਪਣਾ ਸੀਨ ਕੱਟੂਗਾ ਯਾਰ ਗੱਲ।
ਚੱਲ ਤੂੰ ਦੱਸ, ਕੋਈ ਗੱਲ ਕਰ,
ਸਾਰਜਨ ਸਾਹਿਬ ਨੇ ਨਾ।
ਦੱਸ ਕੀ ਹੋਰ ਤੇਰਾ ਕੀ ਐਕਸਪੀਰੀਅੰਸ ਅੱਜ ਕੱਲ ਜ਼ਿੰਦਗੀ ਦਾ?
ਅੱਜ ਕੱਲ ਜ਼ਿੰਦਗੀ ਦਾ ਐਕਸਪੀਰੀਅੰਸ ਹੈਗਾ ਵੀ ਠੰਡ ਆ ਨਾ ਬਈ।
ਤੂੰ ਤੁਸੀਂ ਕੀ ਤੁਸੀਂ ਕੀ ਕਹੋਗੇ ਕੁੜੀਆਂ ਬਾਰੇ ਫਿਰ? ਅੱਜ ਕੱਲ ਦੀਆਂ ਕੁੜੀਆਂ ਕਿਵੇਂ ਨੇ?
ਕੁੜੀਆਂ ਬਈ ਅੱਜ ਕੱਲ ਦੀਆਂ ਕੁੜੀਆਂ ਤਾਂ ਐ ਕਹਿੰਦੀਆਂ ਵੀ ਮੁੰਡੇ ਤਾਂ ਸਾਡੇ ਨਾਲ ਲਾਉਣ ਦਿਲ, ਅਸੀਂ ਕਰੀਏ ਟਾਈਮ ਪਾਸ।
ਹਾਂ,
ਕੁੜੀਆਂ ਕਹਿੰਦੀਆਂ ਸਾਡੇ ਨਾਲ ਹੁਣ ਚਾਰ ਜਾਂ ਪੰਜ ਹੋਣ ਪੱਕੇ, ਜਿਹੜੀ ਲੋਕੇਸ਼ਨ ਹੋਵੇ ਸਾਡੀ ਜਿੱਥੇ ਅਸੀਂ ਰਹੀਏ, ਸਾਡੇ ਨਾਲ ਇੱਕ ਪੱਕਾ ਹੀ ਹੋਵੇ।
ਅੱਛਾ ਅੱਛਾ ਜੀ, ਹਾਂ, ਤੇਰੇ ਨਾਲ ਕਿੰਨੀਆਂ ਨੇ ਬੱਕੀਆਂ? ਤੂੰ ਆਹ ਦੱਸ ਦੇ ਪਹਿਲਾਂ, ਹੈਂ, ਕਿੰਨੀਆਂ ਨੇ ਬੱਕੀਆਂ ਤੇਰੇ ਨਾਲ? ਕੱਚਾ ਜਿਹਾ ਹੋ ਗਿਆ ਓਏ।
ਨਾ ਨਾ, ਇੱਕ ਹੀ ਬਾਈ ਆਪਣੀ ਦਾ, ਇੱਕ ਹੀ ਇੱਕ ਹੀ ਰੱਖਿਆ ਬਈ ਆਪਾਂ ਤਾਂ।
ਇੱਕ ਹੀ ਆ ਨਾ। ਤੂੰ ਇੱਕ ਗੱਲ ਹੋਰ ਕਹਿ ਰਿਹਾ, ਜਿਵੇਂ ਅੱਜ ਕੱਲ ਕੁੜੀਆਂ ਮੁੰਡਿਆਂ ਨਾਲੋਂ ਜ਼ਿਆਦਾ ਉੱਤੇ ਚੱਲ ਰਹੀਆਂ ਨੇ,
ਉਹ ਤਾਂ ਬਈ ਚੱਲ ਰਹੀਆਂ ਨੇ, ਉੱਤੇ ਚੱਲ ਰਹੀਆਂ ਨੇ।
ਕਿਵੇਂ ਹੁਣ ਜਿਵੇਂ ਤੂੰ ਬਾਈਪਾਸ ਹਾਂ ਹਾਂ, ਅੱਛਾ, ਨਹੀਂ ਹੁਣ ਜਿਵੇਂ ਤੂੰ ਕਹਿ ਰਿਹਾ ਸੀ ਬਈ ਬਾਈਪਾਸ ਤੂੰ ਗੇੜਾ ਸ਼ੇੜਾ ਲਾਉਂਦੇ ਹੋ, ਮੁੰਡੇ
ਓਏ ਪਤਾ ਕੀ ਗੱਲ ਆ, ਜਿਹਨੂੰ ਨਹੀਂ ਕੋਈ ਕੁੜੀ ਜੁੜਦੀ ਨਾ ਉਹ ਐਂ ਕਹਿੰਦਾ ਹੁੰਦਾ।
ਹਾਂਜੀ,
ਜ਼ਿਆਦਾ ਦਿਖਦੇ ਨੇ ਕੁੜੀਆਂ ਜ਼ਿਆਦਾ ਦਿਖਦੀਆਂ ਨੇ?
ਮੁੰਡੇ ਜਾਏ ਦੇ ਦੇ ਬਸ।
ਮੁੰਡੇ ਜ਼ਿਆਦੇ,
ਹੂੰ
ਕੁੜੀਆਂ ਜਾਂ ਠੰਡ ਨੇ ਘਰੇ
ਠੀਕ ਹੈ ਜੀ।
ਕੁੜੀਆਂ ਤਾਂ ਫਿਰ
ਬੈਠੀਆਂ ਨੇ, ਬਹੁਤ ਸਿਆਣੀਆਂ ਨੇ ਕੁੜੀਆਂ,
ਹਾਂ,
ਜਿਆਦੇ ਕੁੜੀਆਂ ਕੁੜੀਆਂ ਜ਼ਿਆਦਾਤਰ ਰਜਿੰਦਰਾ ਕਾਲਜ ਦੇ ਮੂਹਰੇ ਦੇਖਦੀਆਂ ਨੇ।
ਪੜ੍ਹ ਰਹੀਆਂ, ਪੇਪਰ ਚੱਲ ਰਹੇ ਨੇ ਯਾਰ।
ਆਏ ਤਾਂ ਹੀ ਤੂੰ ਇੱਕ ਵਜੇ ਪਰੌਂਠੇ ਖਾਣ ਜਾਂਦਾ ਬਾਬਿਆ, ਇੱਕ ਵਜੇ ਪਰੌਂਠੇ ਖਾਣ ਜਾਂਦਾ ਯਾਰ ਰਜਿੰਦਰਾ।
ਕੁੜੀਆਂ ਕੁੜੀਆਂ ਲਾ ਲਓ, ਕੋਈ ਮਰਜ਼ੀ ਲਾ ਲਓ, ਮੈਡੀਕਲ ਵਾਲੀਆਂ ਘੈਂਟ ਹੁੰਦੀਆਂ ਨੇ।
ਆਏ ਟੈਗ ਕਰ ਦੋ ਮੈਡੀਕਲ ਵਾਲਿਆਂ ਨੂੰ। ਐ ਮੈਕਸੀਕੋ ਚੱਲੀ। ਉਹ ਲਿਆਓ ਜੀ ਲਿਆਓ, ਚਿਕਨ ਬਿਰਿਆਨੀ ਆ ਗਈਆਂ। ਕਿਆ ਬਾਤ ਆ, ਪਲੇਟ ਦੂਜੀ ਨਹੀਂ ਸੀਗੀ। ਆ ਲਓ ਜੀ ਫੜੋ, ਇੰਜੋਏ ਕਰੋ ਭਰਾਵਾਂ ਦੇ ਸਿਰ ਤੇ।
ਲਓ ਜੀ, ਚਿਕਨ ਬਿਰਿਆਨੀ
ਟ੍ਰੇਡਿੰਗ 'ਚ ਪ੍ਰੋਫਿਟ ਹੋਇਆ, ਸਾਰਿਆਂ ਨੂੰ ਪਾਰਟੀ ਦਿੱਤੀ ਜਾ ਰਹੀ ਆ
ਚਿਕਨ ਨਾਲ ਰੋਟੀ।
ਜੀ। ਪੂਰਾ ਖਿਆਲ ਰੱਖਦੇ ਨੇ ਜਵਾਕ। ਆ ਦੇ, ਤੂੰ ਕੀ ਖਾ ਰਿਹਾ ਓਏ?
ਵੈਜ।
ਵੈਜ ਖਾ ਰਿਹਾ?
ਵੈਜ।
ਕਾਲਾ ਕਾਲਾ।
ਮੁੰਡਾ ਵੈਜ ਆ ਆਪਣਾ।
ਚਲੋ ਜੀ, ਤੁਹਾਨੂੰ ਮਿਲ ਜਾਂਗੇ ਖਾ ਕੇ। ਛੋਟੀ ਬਾਰਾਦਰੀ ਆਂਟੀ ਤੋਂ ਖਾਇਆ ਕਰੋ ਸਾਰੇ, ਵਧੀਆ ਬਣਾਉਂਦੇ ਨੇ ਆਂਟੀ ਇਹ ਪੰਜਾਬੀ ਤੜਕੇ ਵਾਲੇ। ਵਧੀਆ ਬਿਰਿਆਨੀ ਹੁੰਦੀ ਹੈ ਨਾ ਚਿਕਨ ਬਿਰਿਆਨੀ। ਕੀ ਹੈ ਨਾ?
ਪੈਸੇ ਨਹੀਂ ਮੰਗਦਾ, ਕਲੀ ਚਾਲ ਖਿਲਾ
ਨਾ ਤੂੰ ਚੰਗਾ ਭਲਾ ਹੈਗਾ, ਤੂੰ ਕੰਮ ਕਰ ਲੈ।
ਕਬਾੜ ਦਿੰਦਾ
ਤੈਨੂੰ ਕੰਮ ਤੇ ਲਵਾ ਦਈਏ?
ਕੰਮ ਨਹੀਂ ਕਰਦਾ।
ਕਿਉਂ ਕੰਮ ਕਿਉਂ ਨਹੀਂ ਕਰਨਾ?
ਕਲੀ ਚਾਲ ਖਿਲਾ ਦੋ ਵੀਰੇ,
ਕਿਉਂ ਫਰੀ ਦੀ ਖਾਣ ਦੀ ਆਦਤ ਪੈ ਰਹੀ ਹੈ ਤੁਹਾਨੂੰ?
ਖਿਲਾ ਦੋ,
ਸਕੂਲ ਲਵਾਨੇ, ਸਕੂਲ।
ਕੰਮ ਤੇ ਲਵਾ ਦਿੰਨੇ ਆ।
ਖਿਲਾ ਦੋ ਵੀਰੇ।
ਆਂਟੀ ਜੀ, ਇਹਨਾਂ ਨੂੰ ਫ੍ਰੀ ਦੀ ਖਾਣ ਦੀ ਆਦਤ ਪੈ ਰਹੀ ਹੈ ਜੀ। ਕਹਿੰਦੇ ਕੜੀ ਚਾਵਲ ਖਵਾ ਦੇ, ਕਮਾ ਨਹੀਂ ਸਕਦੇ, ਉਹੀ ਤਾਂ ਇਹਨਾਂ ਨੂੰ ਕਹਿ ਰਹੇ ਹਾਂਗੇ। ਉਰੇ ਆ ਹੁਣ ਲੁੱਲੇ ਨੂੰ। ਇਹ ਮਲੰਗ ਇਕੱਠੇ ਹੋ ਰੱਖੇ ਨੇ ਯੂਰੇ ਪਟਿਆਲੇ, ਕੋਈ ਨਾ ਖਵਾਇਆ ਕਰੋ ਇਹਨਾਂ ਨੂੰ ਫ੍ਰੀ ਚ। ਆ ਹੁਣ ਤੁਹਾਡੇ ਸਾਹਮਣੇ ਕਹਿ ਕੇ ਗਿਆ ਕੁਝ ਨਹੀਂ ਖਵਾਉਣਾ ਹੈਗਾ, ਕਹਿੰਦਾ ਖਵਾਓ, ਕਹਿੰਦਾ ਸਾਨੂੰ।
ਇੰਨਾ ਇੰਨਾ ਹੱਟਾ ਕੱਟਾ ਹੈਗਾ।
ਕੁੱਤੇ ਦੇ ਮਾਰ ਰਹੇ ਆ, ਹੱਟਾ ਕੱਟਾ ਦੇਖੋ, ਚੰਗਾ ਭਲਾ ਹੈਗਾ ਦੇਖੋ, ਆਈ ਭੌਂਕਦੇ ਨੇ ਫਿਰ ਕੁੱਤੇ ਇਹਨਾਂ ਨੂੰ। ਇਹੀ ਚੀਜ਼ਾਂ ਮਾੜੀਆਂ ਲੱਗਦੀਆਂ ਨਹੀਂ, ਕੋਈ ਨਾ ਖਵਾਇਆ ਕਰੋ। ਹੁਣ ਕਈ ਕਮੈਂਟ ਵੀ ਆਉਣਗੇ ਤੁਸੀਂ ਖਵਾ ਆਂਦੇ, ਇਹਨਾਂ ਦੇ ਚੰਗੀ ਭਲੇ ਸਰੀਰ ਨੇ, ਚੰਗੇ ਭਲੇ ਤੁਰਦੇ ਨੇ, ਉੱਪਰੋਂ ਕਿਵੇਂ ਬੋਲ ਕੇ ਕਹਿੰਦੇ ਸੀ ਲੂਲੇ ਲੰਗੜੇ ਆਗੇ। ਉਹਨਾਂ ਦਾ ਉਹ ਕਰ ਰਿਹਾ ਅਪਮਾਨ ਇਹ ਉਹ ਚੀਜ਼ ਨੂੰ ਲੈ ਕੇ। ਚੰਗਾ ਤਾਂ ਕਰਕੇ ਨਹੀਂ ਕਰਨਾ ਹੈਗਾ ਆਪਾਂ ਨੇ, ਨਾ ਖਵਾਉਣਾ ਨਾ ਦੇਣਾ ਕੁਛ। ਉਹਨਾਂ ਨੂੰ ਕਹੋ ਵੀ ਅਸੀਂ ਕੰਮ ਤੇ ਲਵਾ ਦਿੰਦੇ ਆ, ਕੰਮ ਤੇ ਲਵਾ ਸਕਦੇ, ਸਾਡੀ ਇੱਥੇ ਤੱਕ ਪਹੁੰਚ ਹੈਗੀ ਹੈ ਵੀ ਅਸੀਂ ਕੰਮ ਤੇ ਲਵਾ ਦਾਂਗੇ ਜਿਨ੍ਹਾਂ ਨੂੰ ਕੰਮ ਨਹੀਂ ਮਿਲਦਾ।
ਜਿਹੜੇ ਹੁੰਦੇ ਨੇ, ਜਿਹੜੇ ਹੈਂਡੀਕੈਪ ਹੁੰਦੇ ਨੇ ਉਹਨਾਂ ਨੂੰ ਦੇ ਵੀ ਦਿਆ ਕਰੋ ਯਾਰ।
ਹੋਰ ਜਿਹੜੇ ਹੈਂਡੀਕੈਪਡ ਹੁੰਦੇ ਨੇ ਉਹਨਾਂ ਨੂੰ ਅਸੀਂ ਦੇ ਵੀ ਦੇਵਾਂਗੇ, ਗਰੀਬਾਂ ਨੂੰ, ਜਿਵੇਂ ਨੀਚੇ ਝੁੱਗੀਆਂ ਝੋ ਝੋਪੜੀਆਂ ਵਾਲੇ ਹੁੰਦੇ ਨੇ ਹਨਾ। ਹੁਣ ਇਹ ਚੰਗੇ ਭਲੇ ਨੇ, ਤੁਰਦਾ ਰਿਹਾ, ਕਹਿੰਦਾ ਮੈਂ ਕਬਾੜ ਵੇਚਦਾ, ਕਹਿੰਦਾ ਖਵਾ ਦੇ। ਇਹ ਚੀਜ਼ ਦੇਖ ਕੇ ਸਾਨੂੰ ਬਹੁਤ ਨੈਗੇਟਿਵ ਹੁੰਦਾ ਗਾ ਤੇ ਕੋਈ ਵੀ ਨਾ ਦਿਆ ਕਰੋ ਇਹ ਚੀਜ਼ ਨੂੰ, ਬੜਾਵਾ ਨਹੀਂ ਦੇਣਾ, ਠੀਕ ਆ। ਅਗਲੇ ਫੁਕਰ ਪੁਣੇ ਚ ਆ ਕੇ ਵੀ ਨਹੀਂ ਦੇਣਾ ਹੈਗਾ। ਕਈ ਕੁੜੀਆਂ ਨਾਲ ਬੈਠੇ ਹੁੰਦੇ ਨੇ, ਚੱਕ ਕੇ ਪੈਸੇ ਫੜਾ ਦਿੰਦੇ ਨੇ, ਉਦੋਂ ਵੀ ਨਹੀਂ ਦੇਣਾ ਹੈਗਾ। ਬਾਕੀ ਤੁਸੀਂ ਸਬਸਕ੍ਰਾਈਬ ਕਰ ਦਿਓ ਆਪਣਾ ਵਲੌਗ, ਤੁਹਾਨੂੰ ਅਸੀਂ ਚੰਗੇ ਚੰਗੇ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ, ਠੀਕ ਆ ਓਏ। ਤੂੰ ਵੀ ਨਹੀਂ ਦੇਣਾ ਹੈਗਾ, ਪਰ ਤੂੰ ਤਾਂ ਕਿਸੇ ਨੂੰ ਦਿੰਦਾ ਹੀ ਨਹੀਂ। ਬਸ ਠੀਕ ਹੈ, ਸਬਸਕ੍ਰਾਈਬ ਕਰ ਦਿਓ। ਬਸ ਚੱਲਦੇ ਆਂ ਹੁਣ ਅਸੀਂ ਕਲਾਸ ਚੱਲਦੇ ਹੁਣ ਬਸ, ਬਹੁਤ ਘੁੰਮ ਲੈਣਾ ਯਾਰ ਅੱਜ, ਥੱਕ ਗਏ ਖਾ ਕੇ ਬਿਰਿਆਨੀ ਨਾਲ, ਹੁਣ ਢਿੱਡ ਬਾਹਰ ਨੂੰ ਆ ਗਿਆ ਦੇਖੋ।
ਵਾਧੂ ਘੁੰਮ ਲਏ ਆ ਇਹ ਤਾਂ, ਸਵੇਰ ਦੇ ਲੱਗੇ ਹੋਏ ਆ।
ਸਵੇਰ ਦੇ ਲੱਗਿਆ ਘੁੰਮਣ, ਪੇਪਰ ਦੇ ਆਏ, ਪ੍ਰੈਕਟੀਕਲ ਦੇ ਆਏ, ਸਾਰਾ ਕੁਝ ਦੇ ਆਏ ਜੀ ਅਸੀਂ। ਹੁਣ ਦੋ ਅੱਖਰ ਪੜ੍ਹ ਲੈਂਦੇ, ਟਾਈਮ ਹੋ ਗਿਆ ਤਿੰਨ ਵੱਜਣ ਵਾਲੇ ਹੋ ਗਏ।
ਹੁਣ ਦੋ ਅੱਖਰ ਪੜ੍ਹ ਲਈਏ ਜੀ।
ਬਸ ਚੱਲਦੇ ਆਂਗੇ ਹੁਣ ਆਪਾਂ ਬਾਈ ਨੰਬਰ, ਘੁੰਮਦੇ ਆਂ ਫਿਰਦੇ ਆਂ, ਤੁਹਾਨੂੰ ਦਿਖਾਉਂਦੇ ਆਂ। ਸ਼ਾਮੀ ਜਿੰਮ ਚੱਲਾਂਗੇ। ਬਲੌਗ ਨਾਲ ਬਣੇ ਰਹੋ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ।
ਐਂਡ ਕਮੈਂਟ ਕਰ।
ਕਮੈਂਟ ਕੀ ਕਰੋਗੇ? ਕਮੈਂਟ ਸਾਰੇ ਉਹ ਕਮੈਂਟ ਕਰਿਓ, ਕਮੈਂਟ ਨਾ ਸਾਰੇ ਉਹ ਕਮੈਂਟ ਕਰਿਆ ਕਰੋ ਜਿਨ੍ਹਾਂ ਨੂੰ ਤੁਸੀਂ ਬਲੌਗ, ਜਿਵੇਂ ਤੇ ਤੁਸੀਂ ਬਲੌਗ ਚਾਹੁੰਦੇ ਹੋ ਸਾਡੇ ਤੋਂ, ਕਿਵੇਂ ਦਾ ਤੁਸੀਂ ਕੰਟੈਂਟ ਚਾਹੁੰਦੇ ਹੋਗੇ।
ਕੀ ਕੰਟੈਂਟ ਚਾਹੁੰਦੇ ਹੋ ਸਾਡੇ
ਅਸੀਂ ਕੋਈ ਕੋਈ ਐਨੇ ਵੀਡੀਓ ਬਣਾਵਾਂਗੇ ਇੱਕ ਹਜ਼ਾਰ ਸਬਸਕ੍ਰਾਈਬਰ ਤੇ ਜਿੱਦਣ, ਹਨਾ? ਠੀਕ ਹੈ, ਡਨ ਹੈ।
ਜਾਨਣਾ।
ਪੋਡਕਾਸਟ ਵਾਂਗੂ ਤੇ ਆਪਣਾ ਪੋਡਕਾਸਟ ਵੀ ਆਊਗਾ ਦੋ ਤਿੰਨ ਦਿਨਾਂ 'ਚ, ਉਹਦੀਆਂ ਕਲਿੱਪਾਂ ਬਣਾ ਕੇ ਪਾਵਾਂਗੇ। ਕਈ ਜਣਿਆਂ ਦੇ ਕਮੈਂਟ ਆਏ ਸੀ ਤੁਸੀਂ ਵਲੌਗ ਨਹੀਂ ਪਾਇਆ, ਚਲੋ ਜੀ ਤੁਹਾਡੇ ਵਾਸਤੇ ਜੀ ਵਲੌਗ ਵੀ ਪਾਤਾ। ਹੁਣ ਤੁਹਾਡਾ ਕੰਮ ਸਿਰਫ ਇੰਨਾ ਵੀ ਇਹਨੂੰ ਸਬਸਕ੍ਰਾਈਬ ਕਰਨਾ ਤੇ ਸ਼ੇਅਰ ਕਰਨਾ ਤੇ ਲਾਈਕ ਕਰਨਾ ਤੇ ਇੱਕ ਸੋਹਣਾ ਜਿਹਾ ਕਮੈਂਟ ਕਰਨਾਗਾ ਜਿਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲੇ, ਠੀਕ ਹੈ ਜੀ। ਬਾਕੀ ਤੁਹਾਨੂੰ ਮਿਲਦੇ ਆਂਗੇ ਨੈਕਸਟ ਕਲਿੱਪ 'ਚ।
ਨੈਕਸਟ ਕਲਿੱਪ ਚ।
ਮੁੰਡੇ ਕਹਿੰਦੇ ਤਿਆਰ ਹੋ ਰਹੇ ਨੇ ਜਿੰਮ ਵਾਸਤੇ, ਲਵਾ ਲਿਆ ਤੁਹਾਨੂੰ ਵੀ ਜਿੰਮ? ਉਰੇ ਹੁਣ ਜਿੰਮ ਠੋਕ ਕੇ ਲਾਵਾਂਗੇ, ਅੱਜ ਬੈਕ ਦਾ ਵਰਕਆਊਟ ਹੈ, ਡੈਡ ਲਿਫਟ ਲਾਵਾਂਗੇ, ਦੇਖਦੇ ਹਾਂ ਕਿੰਨੀ ਲੱਗਦੀ ਹੈਗੀ। ਓਕੇ।
ਆਫਟਰ ਟੂ ਵੀਕਸ ਮੈਂ ਡੈਡ ਲਿਫਟ ਲਗਾ ਰਿਹਾ ਗਾ ਤੇ ਇੱਕ ਸੌ ਪੰਜਾਹ ਦੀ ਅਟੈਂਪਟ ਹੈਗੀ ਤੇ ਇਹ ਕਲੀਅਰ ਕਰਤੀ। ਸੈਕਿੰਡ ਰੈਪ ਨਹੀਂ ਆਇਆ, ਪਰ ਅਗਲੀ ਵਾਰੀ ਟਰਾਈ ਕਰਾਂਗੇ ਆਪਾਂ ਜ਼ਰੂਰ ਦੋ ਰੈਪ ਦਾ।
ਕਿਵੇਂ ਲੱਗਿਆ ਜਿੰਮ ਚ ਆ ਕੇ?
ਕੈਮੋ ਕੈਮ ਬਾਬੇ, ਬਾਲਾ ਔਖਾ ਹੋਇਆ ਯਾਰ।
ਕਿਵੇਂ ਲਵਾਇਆ ਤੈਨੂੰ ਵਰਕਆਊਟ? ਬਾਹਲਾ ਔਖਾ ਆ? ਕੀ ਦੁਖ ਰਿਹਾ?
ਆ ਬਾਹਾਂ ਦੁਖ ਰਹੀਆਂ ਨੇ, ਬਾਹਾਂ ਦੁਖ ਰਹੀਆਂ ਨੇ ਬਾਹਾਂ।
ਉੱਚੀ ਬੋਲ। ਅੱਛਾ, ਖਤਮ ਕਰ ਦਾਂਗੇ ਤੁਹਾਨੂੰ।
ਸਾਰਾ ਬੈਕ ਦਾ ਤੇ ਬਾਈ ਦਾ ਵਰਕਆਊਟ ਕੰਪਲੀਟ ਕਰਨ ਤੋਂ ਬਾਅਦ ਅਸੀਂ ਆ ਕੇ ਟ੍ਰੈਡਮਿਲ ਤੇ, ਜਿਹਦੇ ਨਾਲ ਆਪਣੀਆਂ ਲੱਤਾਂ ਸਟ੍ਰੈਚ ਕਰ ਦਾਂਗੇ ਤੇ ਆਪਣਾ ਜਿਹੜਾ ਸਾਰੇ ਦਿਨ ਦਾ ਥਕਾਵਟ ਹੋ ਗਈ ਥੋੜ੍ਹੀ ਬਹੁਤ ਇਹਦੇ ਨਾਲ ਦੂਰ ਹੋ ਜਾਂਦੀ ਹੈ ਕਿ ਜਿਹਦੇ ਨਾਲ ਆਪਣੇ ਮਸਲ ਖੁੱਲ੍ਹ ਜਾਂਦੇ ਨੇ।
ਗਰਮਾ ਗਰਮ ਅੰਡੇ। ਅੰਡੇ ਕਿੱਸੇ ਬਣਤੇ ਹੈ? ਤੂੰ ਸੰਗਦਾ ਬਹੁਤ ਆ ਨਾ, ਤੈਨੂੰ ਐਂ ਪੁੱਛਿਆ ਕਰੂੰ ਆ ਕੇ ਮੈਂ। ਪ੍ਰਮੋਸ਼ਨ ਕਰਦੀ ਤੁਹਾਡੀ। ਆਓ ਉਰੇ ਆ ਕੇ ਖਾਇਆ ਕਰੋ ਸਾਰੇ ਮੈਗੀ ਆਮਲੇਟ ਐ ਬਣਦੇ ਨੇ। ਹਾਈਜੀਨ ਨਾਲ ਬਣਾਉਂਦੇ ਹੋ? ਗਲਵਸ ਤਾਂ ਪਾਏ ਨੇ ਇਹਨਾਂ ਨੇ। ਐਂ ਨੇ ਆ ਅੰਡਾ ਮਾਰੇ ਤੇ ਐਸ਼ ਕਰੋ ਤੁਸੀਂ, ਐਸ਼ ਸਾਡੇ ਸਿਰ ਤੇ ਐਸ਼ ਕਰੋਗੇ।
ਹਾਂਜੀ ਮਿੱਤਰੋ, ਪੂਰਾ
ਕਿਵੇਂ ਦਾ ਟੇਸਟ ਲੱਗਦਾ ਤੈਨੂੰ ਇਹਨਾਂ ਦਾ ਓਏ?
ਵਧੀਆ ਪੂਰਾ ਯਾਰ, ਕੰਮ ਵਧੀਆ ਪੂਰਾ ਮਾਲ।
ਹਾਂ, ਨਜ਼ਾਰੇ ਲੈ ਰਹੇ ਅੱਜ ਆਪਣੇ ਨਾਲ।
ਆ ਚੱਕੋ ਫਿਰ। ਯੈਸ।
ਕਿਸੇ ਹੋਰ ਨੇ ਆਣਾ, ਆ ਕੇ ਖਾ ਲਓ। ਲਓ ਜੀ, ਮੋਸਟ welcome ਆ। कैसे हो गोलगप्पा, कैसे हो? क्या बना के खिलाओगे फिर आज हमको?
ਦੱਸੋ क्या खाओगे? दही भल्ला, टिक्की, गोलगप्पे?
हम गोलगप्पे खाएंगे हम। कौन कौन सा पानी है, पहले पानी बता दो।
मीठा है, ती
लड़कियों के मुंह में पानी आ जाएगा।
मीठा है, तीखा है?
ये कौन सा मीठा?
ये वाला मीठा है, ये वाला तीखा है।
ये फिर तीखा और कोई ਪਾਪੜੀ ਪੂਪੜੀ, ਇਹ ਟਿੱਕੀ ਹੈ।
हाँ, टिक्की भी है।
ਜਿਹਨੇ ਕਿਸੇ ਕੁੜੀ ਨੇ ਖਾਣਾ, ਪੀਜੀ ਵਾਲੀਆਂ ਕੁੜੀਆਂ, ਘਰ ਵਾਲੀਆਂ ਕੁੜੀਆਂ, ਠੀਕ ਆ, ਆ ਉਰੇ ਖਾ ਸਕਦੇ ਹੋ ਤੁਸੀਂ। ਕਿਹਦੇ ਸਾਹਮਣੇ ਆਏ?
Delta M S K M R I scan के सामने वहाँ राजेंद्रा के बैक साइड आ चौक पे आई।
ਡਿਸਕਾਊਂਟ ਕਰੇਗਾ ਜਿਹੜਾ ਆਪਣਾ ਨਾਮ ਲੈ ਕੇ ਆਊਗਾ?
हाँ, फुल कर दे, दही वाला नाल दे देंगे और देखो।
ਆਏ ਦੋ ਦੇਂਗਾ ਦਹੀਂ ਵਾਲੇ।
हाँ, दो दे।
ਵਾਹ, ਠੀਕ ਆ। ਹੁਣ ਸਾਰੇ ਉਰੇ ਆਣਾ ਜੀ ਨਾ, ਠੀਕ ਆ। ਆ ਆਪਣੀ ਸ਼ਾਪ ਆਪਣੇ
गली नाम ब्रजवासी चाट भंडार, ब्रजवासी चाट भंडार।
ਕਿਆ ਬਿੱਦ ਭਾਈ ਆ ਤਾਂ ਦਿਖਾ ਦਿੰਦੇ ਆ ਤੁਹਾਨੂੰ ਸਾਰਿਆਂ ਨੂੰ, ਪ੍ਰਮੋਸ਼ਨ ਕਰ ਦੇਣਾ ਤੁਹਾਡੀ ਫ੍ਰੀ ਚ। ਬਹੁਤ ਸਵਾਦ ਗੋਲ ਗੱਪੇ ਬਣਾਉਂਦਾ, ਫ੍ਰੀ ਪ੍ਰਮੋਸ਼ਨ ਆ। ਆਹ ਦੇਖ, ਲਾਈਟਾਂ ਲਾਤੀਆਂ। ਓਕੇ ਕੰਮ ਫ੍ਰੀ ਪ੍ਰਮੋਸ਼ਨ ਕਰਨ ਦੀ ਦੋ ਪਾਪੜੀਆਂ ਦਵਾਂਗੇ ਜੀ।
और क्या, और दही वाले बनाते हैं
ਆ ਸਾਰੀ ਇਹ ਕੁੜੀਆਂ ਦੇ ਮੂੰਹ 'ਚ ਪਾਣੀ ਆਊਗਾ ਜਿਹੜੀਆਂ ਦੇਖਦੀਆਂ ਨੇ ਆਪਣੇ ਵਲੌਗ।
आइए बनाते हो इसके फिर।
ਹਾਂ, ਕਿਤਨਾ ਸਹੀ ਬਣ ਰਿਹਾ ਨਾ।
ठीक है, अभी बैठे यार।
ਆ ਜਾਓ, ਆ ਜਾਓ, ਆ ਜਾਓ।
ये धनिया पातिया
ਆਏ ਹਾਏ, ਉਹ ਨਾ ਪਾਈ ਇਹ ਚਾ ਲਾਈ, ਉਹ ਨਾ ਪਾਈ।
फुल बना
ਓਏ ਹੋਏ ਹੋਏ ਹੋਏ, ਕੀ ਬਾਤ ਹੈ!
प्याज है
ਸਪੈਸ਼ਲ ਡਿਸਕਾਊਂਟ ਤਾਂ ਦੇਖਿਆ।
दोबारा से। हाँ।
ਆਏ ਹਾਏ, ਦੇਖ ਇਹ ਪਾਪੜੀ ਦਿੰਦੇ ਨੇ ਉਰੇ ਸਪੈਸ਼ਲ। ਹਾਂਜੀ ਮਿੱਤਰੋ, ਚੱਲੇ ਅਸੀਂ ਘਰੇ। ਸਾਰਾ ਦਿਨ ਤੁਹਾਨੂੰ ਕਿਵੇਂ ਲੱਗਿਆ ਆਪਣਾ, ਕਿਵੇਂ ਲੱਗਿਆ ਤੁਹਾਨੂੰ ਵਲੌਗ?
ਕੀ ਕਮੀ ਰਹੀ ਵਲੌਗ 'ਚ, ਤੁਸੀਂ ਦੱਸੋ ਸਾਨੂੰ, ਅਸੀਂ ਜ਼ਰੂਰ ਇੰਪਰੂਵ ਕਰਾਂਗੇ ਉਹ ਚੀਜ਼ ਨੂੰ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਅਗਲਾ ਵਲੌਗ ਕਾ ਕਿਸ ਤੇ ਪਾਈਏ, ਕਿਉਂਕਿ ਸਾਡੇ ਲਵੇ ਕੋਈ ਸੁਜੈਸ਼ਨ ਨਹੀਂ ਹੈਗੇ ਹਲੇ। ਠੀਕ ਹੈ ਜੀ। ਬਾਕੀ ਤੁਸੀਂ ਸਾਡਾ YouTube channel subscribe ਕਰ ਲਓ। ਇੱਕ ਵਾਰੀ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਨੈਕਸਟ ਵਲੌਗ ਕਿਸ ਚੀਜ਼ ਤੇ ਆਵੇ। ਆਪਾਂ ਤੁਹਾਡੀ ਸਾਰੇ ਆਡੀਅੰਸ ਦੀ ਡਿਮਾਂਡ ਦੇ ਉੱਪਰ ਆਪਾਂ ਉਹੀ ਚੀਜ਼ ਦਾ ਵਲੌਗ ਲੈ ਕੇ ਆਵਾਂਗੇ। ਚਲੋ ਠੀਕ ਹੈ ਮਿੱਤਰੋ, ਅੱਜ ਦਾ ਵਲੌਗ ਆਪਾਂ ਇੱਥੇ ਹੀ ਸਮਾਪਤ ਕਰ ਦਿਆਂਗੇ। ਠੀਕ ਹੈ, ਘਰੇ ਜਾ ਕੇ ਐਡੀਟਿੰਗ ਕਰਕੇ ਤੁਹਾਨੂੰ ਸਵੇਰੇ ਦਸ ਵਜੇ ਵਲੌਗ ਦੇਖਣ ਨੂੰ ਮਿਲ ਗਿਆ ਹੋਊਗਾ। ਤਾਂ ਕਰਕੇ ਸਬਸਕ੍ਰਾਈਬ ਕਰ ਦਿਓ ਆਪਣਾ YouTube channel. ਮਿਹਨਤ ਲੱਗਦੀ ਹੈ ਸਾਰੇ ਦਿਨ ਚ ਵੀ ਵਲੌਗ ਬਣਾਉਣ ਚ, ਸਾਰਾ ਦਿਨ ਲੰਘ ਜਾਂਦਾ ਹੈਗਾ। ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੁਹਾਨੂੰ ਮਿਲਦੇ ਆਂਗੇ ਅਗਲੇ ਵਲੌਗ 'ਚ। ਹੁਣ ਸਾਨੂੰ ਦਿਓ ਜੀ ਅਲਵਿਦਾ, ਬਾਏ ਬਾਏ ਗਾਇਸ।